ਹਰਸਿਮਰਤ ਬਾਦਲ ਦਾ ਬਿਆਨ ਸੀ ਕਿ ਜਿੰਨੇ ਰਾਜਨੀਤੀ ਕੀਤੀ ਉਹਦਾ ਕੱਖ ਨਾ ਰਵੇ, ਤੇ ਉਹਨਾਂ ਦਾ ਰਿਹਾ ਨਹੀਂਗਾ ਤੇ ਵੀ ਰਾਜਨੀਤੀ ਕਰਦੇ ਆ, ਕੱਖ ਨਹੀਂ ਰਹਿਣਾ ਇਹਨਾਂ ਨੇ, ਇਹਨਾਂ ਰਾਜਨੀਤੀ ਕੀਤੀ ਆ।
ਸਰਕਾਰ ਨੇ ਬਿੱਲ ਆਂਦਾ, ਉਹ 2015 ਦੇ ਵਿੱਚ ਅਕਾਲੀ ਦਲ ਸਰਕਾਰ ਨੇ ਆਂਦਾ ਸੀ, ਜਦੋਂ ਬੇਅਦਬੀਆਂ ਹੋਈਆਂ ਸੀ।
ਬਿੱਲ ਲੈ ਕੇ ਆਈ ਹੈ ਜਾਂ ਇਹ ਅਜੇ ਇੱਕ ਸ਼ੜਯੰਤਰ ਹੀ ਆ, ਕਿਉਂਕਿ 3.5 ਸਾਲ ਬੀਤਣ ਤੋਂ ਬਾਅਦ ਸਿਰਫ ਬਿੱਲ ਹੈ।
ਰੋਸ ਕੀਤਾ ਪੰਜਾਬ ਨੇ ਪੂਰਾ ਬਹੁਤ ਵੱਡੇ ਪੱਧਰ ਤੇ। ਚਲੋ ਸਾਡੀ ਵੀ ਭੂਮਿਕਾ ਥੋੜ੍ਹੀ ਬਹੁਤੀ ਹੈਗੀ ਸੀ ਉਹਦੇ ਵਿੱਚ।
ਔਰ ਇਸ ਤੋਂ ਪਿੱਛੇ ਚਲੇ ਜਾਓ, ਤਿੰਨ ਤਿੰਨ ਸਰਕਾਰਾਂ ਬਣ ਗਈਆਂ ਨੇ, ਚਾਰ ਮੁੱਖ ਮੰਤਰੀ ਬਦਲ ਗਏ ਨੇ, ਅਜੇ ਤੱਕ ਇਸ ਮੁੱਦੇ ਨੂੰ ਹੀ ਸਿਰਫ ਮਤਲਬ ਬਣਾਇਆ ਜਾ ਰਿਹਾ ਵਾ ਵੋਟ ਬੈਂਕ ਵਾਸਤੇ।
ਕਾਂਗਰਸ ਸਰਕਾਰ ਨੇ ਵੀ ਉਹਦੇ ਵਿੱਚ ਥੋੜ੍ਹਾ ਬਹੁਤਾ ਫੇਰ ਬਦਲ ਕੀਤਾ ਬਿੱਲ ਦੇ ਵਿੱਚ, ਪਰ ਉਹਨਾਂ ਕੋਈ ਕੰਮ ਨਹੀਂ ਹੋ ਸਕਿਆ।
ਸਟੰਟ ਹੀ ਆ, ਹੋਰ ਇਹਦੇ 'ਚ ਕੀ ਆ, ਇੱਕ ਵਿਖਾਵਾ ਹੀ ਆ। ਇਹਦੇ ਨਾਲ ਕੀ ਹੋਏਗਾ? ਐਡੀ ਛੇਤੀ ਬਿੱਲ ਪਾਸ ਹੋ ਜਾਊਗਾ, ਰਾਸ਼ਟਰਪਤੀ ਤੋਂ ਪਾਸ ਹੋ ਕੇ ਕਾਨੂੰਨ ਬਣ ਜਾਊਗਾ।
ਇਸ ਦੇ ਚੱਕਰ ਦੇ ਵਿੱਚ ਪੰਜਾਬ ਨੇ ਫੇਰ ਉਹਨਾਂ ਨੂੰ ਸੱਤਾ ਦੇ ਵਿੱਚ ਬਾਹਰ ਕੱਢਤਾ। ਫਿਰ ਇੱਕ ਨਵੀਂ ਪਾਰਟੀ ਆਈ, ਜਿਹਦੇ ਵਿੱਚ ਭੂਮਿਕਾ ਦੇ ਵਿੱਚ ਅਸੀਂ ਵੀ ਥੋੜ੍ਹੇ ਹੈਗੇ ਕਿ ਉਹਨੂੰ ਲਿਆਉਣ ਵਾਸਤੇ।
ਕੁੰਵਰ ਸਾਹਿਬ ਨੇ ਵੀ ਸੱਚ ਕਿਹਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਵਿੱਚ ਹੈ ਤੇ ਉੱਥੇ ਇਨਸਾਫ ਹੋਣਾ, ਤੇ ਇਨਸਾਫ ਇਹਨਾਂ ਦਾ ਵਾਹਿਗੁਰੂ ਜ਼ਰੂਰ ਕਰੂਗਾ। ਤੇ ਜੇ ਕੁੰਵਰ ਵਿਜੇ ਪ੍ਰਤਾਪ ਸਾਹਿਬ ਨੂੰ ਅੱਗੇ ਰੱਖਦੇ ਤੇ ਸ਼ਾਇਦ ਲੋਕਾਂ ਨੂੰ ਉਮੀਦ ਸੀ ਕਿ ਨਿਆਂ ਮਿਲ ਜਾਂਦਾ।
ਲੇਟ ਦਾ ਮਤਲਬ ਕਿ 3.5 ਸਾਲ ਹੋ ਚੁੱਕੇ ਸਰਕਾਰ ਨੂੰ, ਤੇ ਅੱਜ ਬੇਅਦਬੀਆਂ ਦੇ ਲੈ ਕੇ ਆਏ ਤੇ 6 ਮਹੀਨੇ ਦੇ ਇੱਕ ਕਮੇਟੀ ਹੋਰ ਉਹਨਾਂ ਨੇ ਰੱਖਤੀ ਹੋਈ ਆ।
ਕਿੰਨਾਂ ਨੂੰ ਸਜ਼ਾਵਾਂ ਮਿਲਣੀਆਂ ਨੇ, ਕਿੰਨੇ ਸਾਲ ਪੁਰਾਣੇ ਕੇਸ ਲੈਣੇ ਨੇ ਕਿ ਨਹੀਂ ਲੈਣੇ ਨੇ, ਇਹ ਸਿਰਫ ਇੱਕ ਰਾਜਨੀਤੀ ਸ਼ੜਯੰਤਰ ਹੈ ਔਰ ਇਸ ਤੋਂ ਇਲਾਵਾ ਕੁਝ ਨਹੀਂ ਹੈ। ਕਰਨਾ ਕਰਾਣਾ ਇਹਨਾਂ ਨੇ ਕੱਖ ਨਹੀਂ ਹੈ।
ਇਹ ਤਾਂ ਇੱਕ ਮਤਲਬ ਉਹ ਜਿਹੜੀ ਇਹਨਾਂ ਨੇ ਬੇਅਦਬੀ ਕਾਂਡ ਦੇ ਵਿੱਚ ਜਿਹੜਾ ਇਹਨਾਂ ਢਿੱਲ ਮੱਠ ਕੀਤੀ ਆ, ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਹੈ, ਹੋਰ ਇਹ ਕੁਛ ਨਹੀਂ।
ਕੇਜਰੀਵਾਲ ਦੇ ਕਹਿੰਦੇ ਸਾਡੇ ਕੋਲ ਸਾਰੀ ਫਾਈਲ ਹੈ, ਕੁੰਵਰ ਵਿਜੇ ਪ੍ਰਤਾਪ ਦਾ ਅਗਲੇ ਬੰਨੇ ਨਾਮ ਲਿਆਂਦਾ ਜਾਂਦਾ ਵਾ ਵੀ ਇਹਨਾਂ ਕੋਲ ਸਾਰਾ ਡਾਟਾ ਪਿਆ ਵਾ, ਸਾਡੀ ਸਰਕਾਰ ਬਣੇਗੀ, ਆਉਂਦਿਆਂ ਸਾਰੇ ਟੰਗ ਦੇਵਾਂਗੇ। ਕਿੱਥੇ ਗਏ ਉਹ?
ਜਿਸ ਤਰ੍ਹਾਂ ਪੰਜਾਬ ਸਰਕਾਰ ਕਾਨੂੰਨ ਲੈ ਕੇ ਆ ਰਹੀ ਹੈ ਬੇਅਦਬੀਆਂ ਦੇ ਮੁੱਦੇ ਤੇ, ਕਿਵੇਂ ਵੇਖਦੇ ਹੋ?
ਵੇਖੋ ਜੀ, ਮੈਂ ਇੱਕ ਸ਼ਹਿਰ ਦਾ ਨਵਜੋਤ ਸਿੰਘ ਤਰਸਿੱਕਾ ਮੇਰਾ ਨਾਮ ਆ, ਖਾਲਸਾ ਸਹਾਇ ਦਾ ਚੇਅਰਮੈਨ ਹੈਗਾ। ਅਤੇ ਜਿਹੜੀ ਤੁਸੀਂ ਗੱਲ ਕਰਨ ਦੇ ਜੇ ਬੇਅਦਬੀਆਂ ਦੇ ਮੁੱਦੇ ਦੀ, ਉਹਦੇ ਵਿੱਚ ਜਿਹੜਾ ਸਰਕਾਰ ਨੇ ਬਿੱਲ ਆਂਦਾ, ਉਹ 2015 ਦੇ ਵਿੱਚ ਅਕਾਲੀ ਦਲ ਸਰਕਾਰ ਨੇ ਆਂਦਾ ਸੀ, ਜਦੋਂ ਬੇਅਦਬੀਆਂ ਹੋਈਆਂ ਸੀ। ਰੋਸ ਕੀਤਾ ਪੰਜਾਬ ਨੇ ਪੂਰਾ ਬਹੁਤ ਵੱਡੇ ਪੱਧਰ 'ਤੇ। ਚਲੋ ਸਾਡੀ ਵੀ ਭੂਮਿਕਾ ਥੋੜ੍ਹੀ ਬਹੁਤੀ ਹੈਗੀ ਸੀ ਉਹਦੇ ਵਿੱਚ, ਨਾ ਮਾਤਰ ਛੋਟੀ ਜੀ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਉਹ ਤੋਂ ਬਾਅਦ ਸੰਗਤ ਨੇ ਹੋਰ ਰੌਲਾ ਪਾਇਆ, ਉਹ ਅਕਾਲੀ ਸਰਕਾਰ ਚਲ ਗਈ, ਲੋਕਾਂ ਨੇ ਨਹੀਂ ਜੀ ਉਹਨਾਂ ਨੂੰ ਜਿਤਾਇਆ, ਉਹਨਾਂ ਕੋਲ ਨਹੀਂ ਉਹ ਕੰਮ ਹੋ ਸਕਿਆ। ਫਿਰ ਕਾਂਗਰਸ ਸਰਕਾਰ ਆਈ, ਠੀਕ ਹੈ ਜੀ, ਕਾਂਗਰਸ ਸਰਕਾਰ ਨੇ ਵੀ ਉਹਦੇ ਵਿੱਚ ਥੋੜ੍ਹਾ ਬਹੁਤਾ ਫੇਰ ਬਦਲ ਕੀਤਾ ਬਿੱਲ ਦੇ ਵਿੱਚ, ਪਰ ਉਹਨਾਂ ਕੋਈ ਕੰਮ ਨਹੀਂ ਹੋ ਸਕਿਆ। ਇਸ ਦੇ ਚੱਕਰ ਦੇ ਵਿੱਚ ਪੰਜਾਬ ਨੇ ਫੇਰ ਉਹਨਾਂ ਨੂੰ ਸੱਤਾ ਦੇ ਵਿੱਚ ਬਾਹਰ ਕੱਢਤਾ। ਫਿਰ ਇੱਕ ਨਵੀਂ ਪਾਰਟੀ ਆਈ, ਜਿਹਦੇ ਵਿੱਚ ਭੂਮਿਕਾ ਦੇ ਵਿੱਚ ਅਸੀਂ ਵੀ ਥੋੜ੍ਹੇ ਹੈਗੇ ਕਿ ਉਹਨੂੰ ਲਿਆਉਣ ਵਾਸਤੇ। ਪਰ ਸਰਕਾਰ ਤੋਂ ਮੈਂ ਇਹ ਵੇਖਦਾ ਵਾਂ ਕਿ ਸਰਕਾਰ ਸਾਡੀ ਬਹੁਤ ਜ਼ਿਆਦਾ ਲੇਟ ਹੋ ਚੁੱਕੀ ਹੈ। ਲੇਟ ਦਾ ਮਤਲਬ ਕਿ 3.5 ਸਾਲ ਹੋ ਚੁੱਕੇ ਸਰਕਾਰ ਨੂੰ, ਤੇ ਅੱਜ ਬੇਅਦਬੀਆਂ ਦੇ ਲੈ ਕੇ ਆਇਆ ਤੇ 6 ਮਹੀਨੇ ਦੇ ਇੱਕ ਕਮੇਟੀ ਹੋਰ ਉਹਨਾਂ ਨੇ ਰੱਖਤੀ ਹੋਈ ਆ ਕਿ ਜਿਹੜੀ 17 15 ਮੈਂਬਰਾਂ ਦੀ ਕਮੇਟੀ ਹੈਗੀ ਹੈ, ਜਿਹਦੇ ਵਿੱਚ 11 ਮੈਂਬਰ ਹੈਗੇ ਆਮ ਪਾਰਟੀ ਦੇ, ਦੋ ਮੈਂਬਰ ਹੈਗੇ ਕਾਂਗਰਸ ਦੇ, ਇੱਕ ਅਕਾਲੀ ਦਲ ਦਾ ਮੈਂਬਰ ਹੈਗਾ, ਇੱਕ ਬੀਜੇਪੀ ਦਾ ਮੈਂਬਰ ਹੈਗਾ। ਠੀਕ ਹੈ ਜੀ। ਹੁਣ ਇਹ ਨਹੀਂ ਪਤਾ ਉਹ ਕਮੇਟੀ ਕਿੰਜ ਕਰਦੀ ਆ, ਕਿਹਨੂੰ ਮਿਲਦੀ ਆ, ਕਿੰਜ ਮੀਟਿੰਗਾਂ ਕਰਦੀ ਆ, ਸਾਡੇ ਤੱਕ ਪਹੁੰਚ ਕਰਦੇ ਕਿ ਨਹੀਂ ਕਰਦੇ, ਉਹ ਬਿੱਲ ਦੇ ਵਿੱਚ ਕਿਹੜੀ ਸੋਧ ਕਰਨਾ ਚਾਹੁੰਦੇ ਆ ਜਿਹੜਾ ਉਸ ਵਿੱਚ ਨਹੀਂ ਪਾਸ ਕੀਤਾ। ਚਲੋ ਉਹਨਾਂ ਨੇ ਫੈਸਲਾ ਥੋੜ੍ਹਾ ਵਧੀਆ ਲਿਆ ਕਿ ਜਿਹੜਾ ਜਨਤਾ ਦੇ ਵਿੱਚ ਬਿੱਲ ਲੈ ਆਏ ਆ ਕਮੇਟੀ ਬਣਾ ਕੇ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੁੰਦਾ, ਪਰ ਉਹ ਬਿੱਲ ਬਹੁਤ ਹੀ ਲੇਟ ਹੋ ਚੁੱਕਾ ਹੈ।
ਕੀ ਕੀ ਚੀਜ਼ ਹੋਣੀ ਚਾਹੀਦੀ ਹੈ ਇਹਦੇ ਵਿੱਚ, ਕਿਹੜੀ ਕਿਹੜੀ ਜਿਹੜੇ ਖਾਸ ਧਿਆਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਚੀਜ਼ਾਂ?
ਇਹਦੇ ਬਿੱਲ ਦੇ ਵਿੱਚ ਤੇ ਚਲੋ ਮੈਂ ਕੁਛ ਕਹਿਣਾ ਚਾਹੁੰਦਾ, ਸਾਡੇ ਜਿਹੜਾ ਸਮਾਜ ਨੂੰ ਜਾਂ ਸਿੱਖ ਕੌਮ ਨੂੰ ਕਹਿੰਦੇ ਆ ਕਿ ਜੇ ਸਾਡਾ ਸਭ ਤੋਂ ਵੱਡਾ ਜਿਹੜਾ ਪਿਓ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹਨਾਂ ਨੂੰ ਗੱਦੀ ਦੇ ਕੇ ਗਏ ਆ, ਠੀਕ ਨਹੀਂ? ਜੇ ਸਮਝੋ ਕੋਈ ਸਾਡੇ ਗਿਰਬਾਨ ਨੂੰ ਹੱਥ ਪਾਵੇ ਸਾਡੇ ਪਿਓ ਦੇ, ਤਾਂ ਅਸੀਂ ਉਹਦਾ ਕੀ ਕਰਾਂਗੇ? ਸਾਡਾ ਤਾਂ ਇਹੋ ਮਕਸਦ ਹੈਗਾ ਵਾ ਕਿ ਉਹਨੂੰ ਉੱਥੇ ਵੀ ਵੇਲੇ ਡੈਡ ਦਿੱਤਾ ਜਾਵੇ।
ਜੀ ਵਾਹਿਗੁਰੂ ਜੀ, ਪੰਜਾਬ ਸਰਕਾਰ ਬਿੱਲ ਲੈ ਕੇ ਆਈ ਹੈ ਬੇਅਦਬੀਆਂ ਤੇ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ ਮੀਰਾਂਕੋਟ। ਬਿੱਲ ਲੈ ਕੇ ਆਈ ਹੈ ਜਾਂ ਇਹ ਅਜੇ ਇੱਕ ਸ਼ੜਯੰਤਰ ਹੀ ਆ, ਕਿਉਂਕਿ 3.5 ਸਾਲ ਬੀਤਣ ਤੋਂ ਬਾਅਦ ਸਿਰਫ ਬਿੱਲ ਹੈ ਔਰ ਉਹਦੇ ਵਿੱਚ ਵੀ ਕਮੇਟੀ ਬਣੀ ਨੇ, ਕਮੇਟੀ ਦੇ ਮੈਂਬਰ ਨੇ, ਮੈਂਬਰਾਂ ਚੋਂ 13 ਮੈਂਬਰ, 12 11 ਆਪਣੇ ਨੇ, 4 ਦੂਸਰੇ ਨੇ, 15 ਮੈਂਬਰੀ ਕਮੇਟੀ ਬਣਾਈ ਹੈ। ਔਰ ਇਸ ਤੋਂ ਪਿੱਛੇ ਚਲੇ ਜਾਓ, ਤਿੰਨ ਤਿੰਨ ਸਰਕਾਰਾਂ ਬਣ ਗਈਆਂ ਨੇ, ਚਾਰ ਮੁੱਖ ਮੰਤਰੀ ਬਦਲ ਗਏ ਨੇ, ਅਜੇ ਤੱਕ ਇਸ ਮੁੱਦੇ ਨੂੰ ਹੀ ਸਿਰਫ ਮਤਲਬ ਬਣਾਇਆ ਜਾ ਰਿਹਾ ਵਾ ਵੋਟ ਬੈਂਕ ਵਾਸਤੇ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਕਰਨਾ ਇਹਨਾਂ ਨੇ ਵੀ ਕੱਖ ਨਹੀਂ ਹੈ, ਕਿਉਂਕਿ ਸਮਾਂ ਕੀ ਰਹਿ ਗਿਆ ਹੈ? ਸਮਾਂ ਦੇਖੋ ਨਾ, ਸਮਾਂ ਕੀ ਰਹਿ ਰਿਹਾ। ਔਰ ਦੂਸਰੇ ਨੰਬਰ ਦੇ ਉੱਤੇ ਬਿੱਲ ਲੈ ਕੇ ਆਈ ਆ, ਬਿੱਲ ਪਾਸ ਹੁੰਦਾ ਵਾ, ਕਦੋਂ ਇਹਦਾ ਅਮਲੀ ਜਾਮਾ ਇਹਨੂੰ ਪਹਿਨਾਉਂਦੇ ਨੇ, ਉਸ ਤੋਂ ਬਾਅਦ ਕਿਹਨੂੰ ਸਜ਼ਾਵਾਂ ਮਿਲਣੀਆਂ ਨੇ, ਕਿੰਨਾਂ ਨੂੰ ਸਜ਼ਾਵਾਂ ਮਿਲਣੀਆਂ ਨੇ, ਕਿੰਨੇ ਸਾਲ ਪੁਰਾਣੇ ਕੇਸ ਲੈਣੇ ਨੇ ਕਿ ਨਹੀਂ ਲੈਣੇ ਨੇ। ਇਹ ਸਿਰਫ ਇੱਕ ਰਾਜਨੀਤੀ ਸ਼ੜਯੰਤਰ ਹੈ ਔਰ ਇਸ ਤੋਂ ਇਲਾਵਾ ਕੁਝ ਨਹੀਂ ਹੈ। ਕਰਨਾ ਕਰਾਉਣਾ ਇਹਨਾਂ ਨੇ ਕੱਖ ਨਹੀਂ ਹੈ, ਸਿਰਫ ਆਪਾਂ ਨਾ ਵੋਟ ਬੈਂਕ ਨੂੰ ਪ੍ਰਭਾਵਿਤ ਕਰਨ ਲਈ ਇਹ ਕੁਝ ਕਰਦੇ ਪਏ ਨੇ, ਹੋਰ ਕੁਝ ਨਹੀਂ ਇਹਦੇ 'ਚ।
ਲੱਗਦਾ ਨਹੀਂ ਹੈ ਕਿ ਜਦ ਚੁਣਾਵ ਨਜ਼ਦੀਕ ਆਉਂਦੇ ਨੇ ਤੇ ਬੇਅਦਬੀਆਂ ਦਾ ਮੁੱਦਾ ਯਾਦ ਆ ਜਾਂਦਾ ਹੈ?
ਲੱਗਦਾ ਨਹੀਂ, ਹੈ ਹੀ ਹੈ। 5 ਮਿੰਟ ਦੇ ਵਿੱਚ ਇਨਸਾਫ ਦੇਣ ਵਾਲੇ ਕੇਜਰੀਵਾਲ ਕਹਿੰਦੇ ਸਾਡੇ ਕੋਲ ਸਾਰੀ ਫਾਈਲ ਹੈ, ਕੁੰਵਰ ਵਿਜੇ ਪ੍ਰਤਾਪ ਦਾ ਅਗਲੇ ਬੰਨੇ ਨਾਮ ਲਿਆਂਦਾ ਜਾਂਦਾ ਵਾ ਵੀ ਇਹਨਾਂ ਕੋਲ ਸਾਰਾ ਡਾਟਾ ਪਿਆ ਵਾ, ਸਾਡੀ ਸਰਕਾਰ ਬਣੇਗੀ, ਆਉਂਦਿਆਂ ਸਾਰੇ ਹੀ ਸਾਰੇ ਟੰਗ ਦੇਵਾਂਗੇ। ਕਿੱਥੇ ਗਏ ਉਹ? 5 ਮਿੰਟ ਦੇ ਬਜਾਏ 3.5 ਸਾਲ ਹੋ ਗਏ ਨੇ।
ਬੇਅਦਬੀਆਂ ਦੇ ਮੁੱਦੇ ਨੂੰ ਇਹ ਸਿਰਫ ਇੱਕ ਆਪਣੀ ਰਾਜਨੀਤੀ ਲਈ ਵਰਤਦੇ, ਹੋਰ ਦਿਲੋਂ ਕੁਛ ਨਹੀਂ ਕਰਦੇ ਪਏ। ਜੇ ਦਿਲੀ ਇੱਛਾ ਹੋਊਗੀ ਤੇ ਫਿਰ ਹੀ ਕੁਛ ਕਰਨਗੇ ਨਾ। ਹੁਣ 4 ਮੁੱਖ ਮੰਤਰੀ ਬਦਲ ਗਏ, ਸਿਰਫ ਇਸੇ ਬਿਹਾਫ 'ਤੇ ਬਦਲ ਗਏ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਮੁੱਦੇ 'ਤੇ ਸਰਕਾਰਾਂ ਬਣਾਈਆਂ ਨੇ, ਇਹੋ ਇਹਨਾਂ ਕੋਲ ਹੈਗਾ। ਜਾਂ ਬਾਅਦ ਵਿੱਚ ਕੀ ਕਹਿੰਦੇ ਆ, ਨਸ਼ੇ ਦਾ ਮੁੱਦਾ ਆ ਜਾਂਦਾ ਵਾ ਜਾਂ ਬੇਅਦਬੀਆਂ ਦਾ ਆ ਜਾਂਦਾ। ਬੇਅਦਬੀਆਂ ਦਾ ਮੁੱਦਾ ਇਹਨਾਂ ਨੂੰ ਜ਼ਿਆਦਾ ਸੂਟੇਬਲ ਕਰਦਾ, ਕਿਉਂਕਿ ਇਹ ਪੰਜਾਬ ਦੀ ਸਿਆਸਤ ਹੀ ਇਹੋ ਜਿਹੀ ਹੈ ਜਾਂ ਇੱਥੋਂ ਦੀ ਤਸੀਰ ਹੀ ਇਹੋ ਜਿਹੀ ਵੀ ਲੋਕ ਛੇਤੀ ਮਤਲਬ ਭਾਵਨਾਤਮਕ ਤੌਰ 'ਤੇ ਉੱਧਰ ਨੂੰ ਹੋ ਜਾਂਦੇ ਨੇ ਵੀ ਜਿਹੜਾ ਕੋਈ ਗੁਰੂ ਦੀ ਗੱਲ ਕਰਦਾ ਵਾ ਵੀ ਹਾਂ ਇਹ ਸਾਡੇ ਗੁਰੂ ਲਈ ਇਨਸਾਫ ਦੀ ਗੱਲ ਹੋ ਰਹੀ ਹੈ, ਅਤੇ ਉਹਦੇ ਲਈ ਉਹਨੂੰ ਵੋਟ ਸ਼ੇਅਰ ਵੱਧ ਜਾਂਦਾ। ਬਸ ਇਹੋ ਹੀ ਹੈ, ਕੁਛ ਹੋਰ ਇਸ ਤੋਂ ਇਲਾਵਾ ਤਾਂ ਕੁਝ ਨਹੀਂ ਲੱਗਦਾ।
ਸਰ, ਪੰਜਾਬ ਸਰਕਾਰ ਬਿੱਲ ਲੈ ਕੇ ਆਈ ਹੈ ਬੇਅਦਬੀਆਂ ਦੇ ਮੁੱਦੇ ਤੇ, ਕਿਵੇਂ ਵੇਖਦੇ ਹੋ?
ਬਿੱਲ ਤਾਂ ਇੱਕ ਬਸ ਸਟੰਟ ਹੀ ਆ, ਹੋਰ ਇਹਦੇ 'ਚ ਕੀ ਆ, ਇੱਕ ਵਿਖਾਵਾ ਹੀ ਆ। ਇਹਦੇ ਨਾਲ ਕੀ ਹੋਏਗਾ? ਐਡੀ ਛੇਤੀ ਬਿੱਲ ਪਾਸ ਹੋ ਜਾਊਗਾ? ਰਾਸ਼ਟਰਪਤੀ ਤੋਂ ਪਾਸ ਹੋ ਕੇ ਕਾਨੂੰਨ ਬਣ ਜਾਊਗਾ? ਨਹੀਂ ਬਣ ਸਕਦਾ ਇੰਨੀ ਦੇਰ 'ਚ। 1.5 ਸਾਲ ਆ, ਪਹਿਲੋਂ ਕਮੇਟੀ ਆਪਣੀ ਰਿਪੋਰਟ ਦਊਗੀ, ਫਿਰ ਬਿੱਲ ਬਣੂਗਾ, ਫਿਰ ਰਾਸ਼ਟਰਪਤੀ ਉੱਥੇ ਵਿਧਾਨ ਸਭਾ 'ਚ ਪਾਸ ਹੋਊਗਾ, ਫਿਰ ਰਾਜਪਾਲ ਕੋਲ ਜਾਊਗਾ, ਫਿਰ ਰਾਸ਼ਟਰਪਤੀ ਕੋਲ ਜਾਊਗਾ, ਫਿਰ ਹੀ ਕਾਨੂੰਨ ਬਣੂਗਾ ਨਾ। ਇਹ ਤਾਂ ਇੱਕ ਮਤਲਬ ਉਹ ਜਿਹੜੀ ਇਹਨਾਂ ਨੇ ਬੇਅਦਬੀ ਕਾਂਡ ਦੇ ਵਿੱਚ ਜਿਹੜਾ ਇਹਨਾਂ ਢਿੱਲ ਮੱਠ ਕੀਤੀ ਆ, ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਆ, ਹੋਰ ਇਹ ਕੁਛ ਨਹੀਂ ਹੈ ਜੀ, ਬਸ ਇੰਨਾ ਹੀ ਸੀ।
ਲੱਗਦਾ ਨਹੀਂ ਹੈ ਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਉਹ ਬੇਅਦਬੀਆਂ ਦੇ ਮੁੱਦੇ ਤੇ ਹੈਗੀ?
ਹਾਂਜੀ,
ਬੇਅਦਬੀਆਂ ਦੇ ਮੁੱਦੇ ਤੇ ਹੀ ਸਰਕਾਰਾਂ ਬਣ ਰਹੀਆਂ ਨੇ, ਸਰਕਾਰਾਂ ਲੱਥ ਰਹੀਆਂ ਨੇ।
ਬਿਲਕੁਲ ਜੀ, ਬਿਲਕੁਲ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ। ਬੇਅਦਬੀਆਂ ਦੇ ਮੁੱਦੇ 'ਤੇ ਸਰਕਾਰ ਬਣੀ ਹੈ, ਜਿੰਨੀਆਂ ਵੀ ਬਣੀਆਂ ਤੇ ਟੁੱਟੀਆਂ ਵੀ ਉਸੇ ਮੁੱਦੇ 'ਤੇ ਹੀ ਆ ਤੇ ਬਣੀਆਂ ਵੀ ਉਸੇ ਮੁੱਦੇ 'ਤੇ, ਤੇ ਗਾਂਹ ਵੀ ਉਸੇ ਨੂੰ ਹੀ ਮਤਲਬ ਬਣਾਉਣਾ ਚਾਹੁੰਦੇ, ਹੋਰ ਤਾਂ ਕੁਛ ਨਹੀਂ ਹੈ। ਪਰ ਇਹ ਲੋਕੀ ਯਾਦ ਨੇ ਲੋਕਾਂ ਨੂੰ ਵੀ ਇਹਨਾਂ ਇਹ ਵਾਅਦੇ ਕਰਕੇ ਆਏ ਸੀ, ਲੋਕ ਭੁੱਲ ਨਹੀਂ ਗਏ, ਇਹ ਲੋਕਾਂ ਨੂੰ ਯਾਦ ਹੈ। ਇਹਨਾਂ ਦਾ ਵੀ ਉਹੀ ਹਾਲ ਹੋਏਗਾ ਜਿਹੜਾ ਪਹਿਲਾਂ ਦਾ ਆ। ਹੂੰ
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਦ ਸਰਕਾਰ ਬਣਾਉਣੀ ਸੀ ਆਪਣੀ, ਤਾਂ ਬੇਅਦਬੀਆਂ ਦਾ ਮੁੱਦਾ ਚੁੱਕਿਆ ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਜੁਆਇਨ ਕਰਵਾਇਆ, ਪੂਰੇ ਪੰਜਾਬ 'ਚ ਹੋਰਡਿੰਗ ਲੱਗੀ ਔਰ ਅੱਜ ਉਹ ਬੇਅਦਬੀਆਂ ਦਾ ਮੁੱਦਾ ਫਿਰ ਮੁੜ ਤੋਂ 3.5 ਸਾਲ ਬਾਅਦ ਜਿਹੜਾ ਸਰਕਾਰ ਨੂੰ ਯਾਦ ਆਉਂਦਾ, ਕਿਵੇਂ ਵੇਖਦੇ ਹੋ?
ਹੂੰ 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 ਦੇਖੋ ਇਹ ਉਹ ਨਾ ਹਰਸਿਮਰਤ ਬਾਦਲ ਦਾ ਬਿਆਨ ਸੀ ਕਿ ਜਿੰਨੇ ਰਾਜਨੀਤੀ ਕੀਤੀ ਉਹਦਾ ਕੱਖ ਨਾ ਰਵੇ, ਤੇ ਉਹਨਾਂ ਦਾ ਰਿਹਾ ਨਹੀਂਗਾ, ਤੇ ਵੀ ਰਾਜਨੀਤੀ ਕਰਦੇ ਆ, ਕੱਖ ਨਹੀਂ ਰਹਿਣਾ ਇਹਨਾਂ ਨੇ। ਇਹਨਾਂ ਰਾਜਨੀਤੀ ਕੀਤੀ ਆ। ਇਹਨਾਂ ਕੁੰਵਰ ਸਾਹਿਬ ਨੇ ਵੀ ਸੱਚ ਕਿਹਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਵਿੱਚ ਹੈ ਤੇ ਉੱਥੇ ਇਨਸਾਫ ਹੋਣਾ, ਤੇ ਇਨਸਾਫ ਇਹਨਾਂ ਦਾ ਵਾਹਿਗੁਰੂ ਜ਼ਰੂਰ ਕਰੂਗਾ। ਤੇ ਜੇ ਕੁੰਵਰ ਵਿਜੇ ਪ੍ਰਤਾਪ ਸਾਹਿਬ ਨੂੰ ਅੱਗੇ ਰੱਖਦੇ ਤੇ ਸ਼ਾਇਦ ਲੋਕਾਂ ਨੂੰ ਉਮੀਦ ਸੀ ਕਿ ਨਿਆਂ ਮਿਲ ਜਾਂਦਾ, ਪਰ ਹੁਣ ਤਾਂ ਲੱਗਦਾ ਕਿ ਬਹੁਤ ਲੇਟ ਹੋ ਗਿਆ, ਹੁਣ ਤਾਂ ਨਿਆਂ ਮਿਲਣ ਵਾਲੀ ਸੰਭਾਵਨਾ ਨਹੀਂ। ਇਹ ਤਾਂ ਜਿੰਨੇ ਮਰਜ਼ੀ ਹੁਣ ਕਰੀ ਜਾਣ, ਇਹ ਕੁਛ ਵੀ ਨਹੀਂ ਹੋਣਾ ਇਹਦੇ ਵਿੱਚ।
ਸਟਾਰਟ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਪ੍ਰਤਾਪ ਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਬਿੱਲ ਲੈ ਕੇ ਆਇਆ ਗਿਆ ਬੇਅਦਬੀਆਂ ਦੇ ਮੁੱਦੇ ਤੇ, ਕਿਵੇਂ ਵੇਖਦੇ ਹੋ?
ਹਾਂਜੀ। ਹਾਂਜੀ। ਹਾਂਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਸ ਤਰ੍ਹਾਂ ਕਿ ਪਿਛਲੇ ਕਾਫੀ ਸਮੇਂ ਤੋਂ ਬੇਅਦਬੀਆਂ ਹੋ ਰਹੀਆਂ, ਕੁਰਾਨ ਸ਼ਰੀਫ ਦੀ ਵੀ ਹੋਈ ਜਾਂ ਗੀਤਾ ਦੀ ਵੀ ਹੋਈ, ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਉਸ ਬਿੱਲ ਦੇ ਵਿੱਚ ਜਿਸ ਤਰ੍ਹਾਂ ਕਿ ਕੋਈ ਸਖਤ ਬਿੱਲ ਲਿਆਂਦਾ ਜਾਵੇ। ਉਹਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਵੀ ਲੋਕ ਨਿੰਦਣਯੋਗ ਕਦਮ ਚੁੱਕਦੇ ਆ ਜਾਂ ਬੇਅਦਬੀਆਂ ਕਰਦੇ ਆ, ਜਿਹੜੀਆਂ ਕਿ ਆਮ ਉਹਨਾਂ ਨੂੰ ਬੇਅਦਬੀ ਨਹੀਂ ਮੰਨਦੇ। ਆਮ ਅਸੀਂ ਦੇਖਦੇ ਹਾਂ ਕਿ ਵਗਦੇ ਪਾਣੀ 'ਚ, ਦਰਿਆਵਾਂ 'ਚ ਜਾਂ ਨਹਿਰਾਂ ਦੇ ਵਿੱਚ ਲੋਕ ਘਰਾਂ ਦੇ ਵਿੱਚੋਂ ਲਿਆ ਕੇ ਮੂਰਤੀਆਂ, ਫੋਟੋਆਂ ਜਾਂ ਧਾਰਮਿਕ ਜੋ ਵੀ ਗ੍ਰੰਥ ਆ, ਉਹ ਲਿਆ ਕੇ ਸੁੱਟਦੇ ਅਤੇ ਜੋ ਕਿ ਪਾਣੀ ਆ ਉਸ ਨੂੰ ਦੂਸ਼ਿਤ ਕਰਦੇ ਆ, ਜਦੋਂ ਕਿ ਪਾਣੀ ਸਾਡਾ ਜੀਵਨ ਆ। ਅਤੇ ਅੱਜ ਦੇ ਟਾਈਮ ਸਮੇਂ ਦੇ ਵਿੱਚ ਇੰਡੀਆ ਅਤੇ ਪਾਕਿਸਤਾਨ ਦੀ ਜੋ ਕੰਡੀਸ਼ਨ ਬਣੀ, ਪਾਣੀ ਦੇ ਮੁੱਦੇ 'ਤੇ ਵੀ ਲੜਾਈ ਚੱਲ ਰਹੀ ਹੈ। ਅਤੇ ਅਗਰ ਸਰਕਾਰ ਇਸ ਨੂੰ ਵੇਖ ਕੇ ਗੰਭੀਰਤਾ ਦੇ ਨਾਲ ਦੇਖੇ ਅਤੇ ਇਹਦੀ ਸਾਫ਼ ਸਫਾਈ ਵੱਲ ਧਿਆਨ ਦੇਵੇ, ਕੋਈ ਇਸ ਤਰ੍ਹਾਂ ਦਾ ਬਿੱਲ ਲਿਆਉਣ ਕਿ ਦਰਿਆਵਾਂ ਦੇ ਵਿੱਚ, ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ ਲੋਕ ਇਸ ਤਰ੍ਹਾਂ ਦੀਆਂ ਬੇਅਦਬੀਆਂ ਨਾ ਕਰਨ। ਠੀਕ ਹੈ ਜੀ। ਅਤੇ ਸਾਡੀ ਇਹ ਮੰਗ ਹੈ ਕਿ ਉਹਨਾਂ ਨੂੰ ਵੀ ਬੇਅਦਬੀ ਦੇ ਵਿੱਚ ਸ਼ਾਮਲ ਕੀਤਾ ਜਾਵੇ।